ਅੱਜ ਵੀ ਅਫਗਾਨਿਸਤਾਨ ਦੇ ਵਿੱਚ ਜੇ ਕੋਈ ਬੱਚਾ ਰੋਂਦਾ ਤਾਂ ਉਹਦੀ ਮਾਂ ਕਹਿੰਦੀ ਆ ਪੁੱਤ ਹਰੀਾਰ ਰਾਗਰੇ ਚੁੱਪ ਕਰ ਜਾ ਨਹੀਂ ਹਰੀ ਸਿੰਘ ਨਲਵਾ ਆ ਜਾਊਗਾ ਜਦੋਂ ਹਰੀ ਸਿੰਘ ਨਲਵਾ ਜੀ ਦੀ ਮੌਤ ਹੁੰਦੀ ਆ ਤਾਂ ਮਹਾਰਾਜਾ ਰਣਜੀਤ ਸਿੰਘ ਜੀ ਫੁੱਟ ਫੁੱਟ ਕੇ ਰੋਣ ਲੱਗ ਜਾਂਦੇ ਨੇ ਤੇ ਕਹਿੰਦੇ ਨੇ ਕਿ ਇਤੋਂ ਵਧੀਆ ਤਾਂ ਮੇਰੇ ਅੱਧਾ ਰਾਜ ਚਲਾ ਜਾਂਦਾ ਕਿਉਂਕਿ ਇਹਨਾਂ ਨੂੰ ਪਤਾ ਸੀ ਜੇ ਉਹਨਾਂ ਦਾ ਅੱਧਾ ਰਾਜ ਚਲਾ ਵੀ ਜਾਂਦਾ ਤਾਂ ਹਰੀ ਸਿੰਘ ਨਲਵਾ ਨੇ ਸਿਰਫ ਇੱਕ ਦਿਨ ਦੇ ਵਿੱਚ ਸਾਰਾ ਰਾਜ ਵਾਪਸ ਲੈ ਆਉਣਾ ਅੰਗਰੇਜ਼ ਆਪਣੀ ਕਿਤਾਬ ਦੇ ਵਿੱਚ ਲਿਖਦੇ ਨੇ ਕਿ ਜੇ ਹਰੀ ਸਿੰਘ ਨਲਵਾ ਕੋਲੇ ਸਾਢੇ ਜਿਨੀ ਆਰਮੀ ਹੁੰਦੀ ਸਾਢੇ ਜਿਨੀ ਫੌਜ ਹੁੰਦੀ ਤਾਂ ਉਹਨੇ ਪੂਰੀ ਦੁਨੀਆ ਤੇ ਕ ਇਨਸਾਨ ਅੰਗਰੇਜ਼ ਆਪਣੀ ਬੁੱਕਸ ਦੇ ਵਿੱਚ ਹਰੀ ਸਿੰਘ ਨਲੂਆ ਜੀ ਨੂੰ ਐਜ਼ ਅ ਆਈਡੀਅਲ ਆਫ ਸੋਲਜਰ ਵੀ ਲਿਖਦੇ ਨੇ ਕਿ ਸਾਰੀ ਦੁਨੀਆ ਦੇ ਸੋਲਜਰ ਦੇ ਆਈਡੀਅਲ ਜਿਵੇਂ ਕਿ ਦੋਸਤੋ ਕਿ ਆ ਚਾਹਲੇ ਅਫਸਰ ਸਾਰੇ ਜਾਣੇ ਠੀਕ ਹੋਵੋਗੇ ਅੱਜ ਆਪਾਂ ਗੱਲ ਕਰਾਂਗੇ ਪੰਜਾਬ ਦੇ ਨਹੀਂ ਪੂਰੀ ਦੁਨੀਆ ਦੇ ਸਭ ਤੋਂ ਜ਼ਬਰਦਸਤ ਜਰਨਲ ਸਰਦਾਰ ਹਰੀ ਸਿੰਘ ਨਲੂਆ ਜੀ ਬਾਰੇ ਸਿੰਘ ਨਲੂਆ ਜੀ ਮਹਾਰਾਜਾ ਰਣਜੀਤ ਸਿੰਘ ਜੀ ਤੋਂ 11 ਸਾਲ ਛੋਟੇ ਸੀ ਸਿੰਘ ਨਲੂਆ ਦੇ ਪਰਦਾਦਾ ਜੀ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਤੋਂ ਅੰਮ੍ਰਿਤ ਪਾਣ ਕੀਤਾ ਸੀ ਸਿੰਘ ਨਲੂਆ ਦੇ ਦਾਦਾ ਜੀ ਮਹਾਰਾਜਾ ਰਣਜੀਤ ਸਿੰਘ ਜੀ ਦੇ ਦਾਦਾ ਜੀ ਚੜ੍ਹਤ ਸਿੰਘ ਜੀ ਤੇ ਮਹਾਰਾਜਾ ਰਜੀਤ ਸਿੰਘ ਜੀ ਦੇ ਪਿਤਾ ਮਹਾ ਸਿੰਘ ਦੇ ਨਾਲ ਇਕੱਠੇ ਫੌਜ ਦੇ ਵਿੱਚ ਸੀ ਸਿੰਘ 7 ਸਾਲ ਦੇ ਸੀ ਜਿਰੋ ਆਪਣੇ ਨਾਨਕੇ ਚਲੇ ਗਏ ਤੇ ਉੱਥੇ ਹੀ ਜਾ ਕੇ ਉਹਨਾਂ ਨੇ ਸ਼ਾਸਤਰ ਵਿਦਿਆ ਗ੍ਰੈਂਡ ਕੀਤੀ ਤੇ ਮੋਢਲੀ ਸਿੱਖਿਆ ਵੀ ਉਹ ਆਪਣੇ ਉੱਥੋਂ ਹੀ ਪ੍ਰਾਪਤ ਕੀਤੀ ਹਰੀ ਸਿੰਘ ਨਲਵਾ ਜੀ ਜਿਰੋ 9 ਸਾਲ ਦੇ ਹੋਏ ਤਾਂ ਉਹ ਵਾਪਸ ਲਾਹੌਰ ਆਏ ਤੇ ਉੱਥੇ ਇੱਕ ਬਹੁਤ ਵਧੀਆ ਮੇਲਾ ਲੱਗਦਾ ਹੁੰਦਾ ਸੀ ਜਿਦੇ ਵਿੱਚ ਘੋੜ ਸਵਾਰੀ ਦਿਖਾਈ ਜਾਂਦੀ ਸੀ ਤਲਵਾਰबाजी ਗੱਤਕਾ ਸਾਰੇ ਜੋਰ ਦਿਖਾਏ ਜਾਂਦੇ ਸੀ 9 ਸਾਲ ਦੇ ਹਰੀ ਸਿੰਘ ਜਿਹੜਾ ਬਹੁਤ ਵਧੀਆ ਤਲਵਾਰਵਾਜੀ ਕਰ ਰਿਹਾ ਸੀ ਤੇ ਮਹਾਰਾਜਾ ਰਜੀਤ ਸਿੰਘ ਜੀ ਆਪਣੇ ਵਜ਼ੀਰ ਨੂੰ ਪੁੱਛਦੇ ਨੇ ਕਿ ਇਹ ਮੁੰਡਾ ਕੌਣ ਆ ਕਿੰਨੀ ਸੋਹਣੀ ਤਲਵਾਰਵਾਜੀ ਕਰ ਰਿਹਾ ਤਾਂ ਮਹਾਰਾਜਾ ਰਜੀਤ ਸਿੰਘ ਜੀ ਦੇ ਮੰਤਰੀ ਜਵਾਬ ਦਿੰਦੇ ਨੇ ਕਿ ਇਹ ਗੁਰਦੇਵਾਲ ਦਾ ਮੁੰਡਾ ਇਹ ਉਹੀ ਗੁਰਦੇਵਾਲ ਦਾ ਮੁੰਡਾ ਜਿਹੜਾ ਤੁਹਾਡੇ ਪਿਤਾ ਦੇ ਨਾਲ ਆਰਮੀ ਵਿੱਚ ਸੀ ਤੇ ਇਹ ਬਹੁਤ ਸੋਹਣੀ ਤਲਵਾਰਵਾਜੀ ਕਰਦਾ ਤੇ ਮਹਾਰਾਜਾ ਰਜੀਤ ਸਿੰਘ ਜੀ ਹਰੀ ਸਿੰਘ ਨੂੰ ਆਪਣੇ ਕੋਲ ਬੁਲਾਉਂਦੇ ਨੇ ਤੇ ਆਪਣੀ ਗੱਲ ਚੋਂ ਕੰਠਾ ਤਾਰ ਕੇ ਹਰੀ ਸਿੰਘ ਦੇ ਗੱਲ ਦੇ ਵਿੱਚ ਪਾ ਦੇ ਪੁੱਛਦੇ ਨੇ ਕਿ ਤੂੰ ਮੇਰੀ ਆਰਮੀ ਨੂੰ ਜੁਆਇਨ ਕਰੇਂਗਾ ਤੇ ਹਰੀ ਸਿੰਘ ਨਲਵਾ ਜੀ ਨੂੰ ਉਹ ਆਪਣਾ ਬੋਡੀਗਾਰਡ ਬਣਾ ਲੈਂਦੇ ਨੇ ਆਪਣਾ ਅੰਗਰੱਖਕ ਬਣਾ ਲੈਂਦੇ ਨੇ ਇੱਕ ਵਾਰ ਹਰੀ ਸਿੰਘ ਨਲਵਾ ਜੀ ਤੇ ਮਹਾਰਾਜਾ ਰਣਜੀਤ ਸਿੰਘ ਜੀ ਜੰਗਲ ਵਿੱਚ ਜਾ ਰਹੇ ਸੀ ਇੱਕ ਪਾਗਲ ਸ਼ੇਰ ਨੇ ਮਹਾਰਾਜਾ ਰਣਜੀਤ ਸਿੰਘ ਜੀ ਤੇ ਹਮਲਾ ਕਰ ਦਿੱਤਾ ਤੇ ਹਰੀ ਸਿੰਘ ਜੀ ਨੇ ਛਾਲ ਮਾਰ ਕੇ ਦੂਸਰੇ ਕੋੜੇ ਤੇ ਜਾ ਕੇ ਜਿਹੜਾ ਉਹ ਸ਼ੇਰ ਸੀਗਾ ਉਹਦਾ ਜਵੜਾ ਪਾੜ ਦਿੱਤਾ ਤੇ ਜਿਹੜਾ ਜ਼ਖਮੀ ਹੋ ਜਾਂਦਾ ਸ਼ੇਰ ਉਹ ਜਦੋਂ ਦੁਬਾਰਾ ਮਹਾਰਾਜਾ ਰਣਜੀਤ ਸਿੰਘ ਜੀ ਤੇ ਹਮਲਾ ਕਰਨ ਆਉਂਦਾ ਤਾਂ ਆਪਣੇ ਸਰੀਰ ਸਾਫ਼ ਕੱਟ ਕੇ ਹਰੀ ਸਿੰਘ ਨਲਵਾ ਜੀ ਉਹਨੂੰ ਬਚਾਲੋਂ ਪਾੜ ਦਿੰਦੇ ਨੇ ਤੇ ਉਸ ਟਾਈਮ ਦੇ ਵਿੱਚ ਨਾ ਇੱਕ ਬਹੁਤ ਤਕੜਾ ਰਾਜਾ ਹੁੰਦਾ ਸੀਗਾ ਜਿਹੜਾ ਸ਼ੇਰ ਦੇ ਮੂਰੇ ਐ ਹੋ ਕੇ ਖੜ ਜਾਂਦਾ ਸੀਗਾ ਤਾਂ ਮਹਾਰਾਜਾ ਰਣਜੀਤ ਸਿੰਘ ਜੀ ਕਹਿੰਦੇ ਨੇ ਕਿ ਮੈਂ ਨਲੂਆ ਤਾਂ ਨਹੀਂ ਦੇਖਿਆ ਉਹ ਕਿਹੋ ਜਿਹਾ ਰਾਜਾ ਹੋਊਗਾ ਪਰ ਮੈਂ ਹਰੀ ਸਿੰਘ ਤੈਨੂੰ ਦੇਖਿਆ ਅੱਜ ਤੋਂ ਤੇਰਾ ਨਾਮ ਹਰੀ ਸਿੰਘ ਨਲੂਆ ਇਥੋਂ ਨਾਮ ਪੈਂਦਾਗਾ ਹਰੀ ਸਿੰਘ ਤੋਂ ਹਰੀ ਸਿੰਘ ਨਲੂਆ ਦਾ ਮਹਾਰਾਜਾ ਰਣਜੀਤ ਸਿੰਘ ਜੀ ਵੱਲੋਂ ਤੇ ਆਪਣੀ ਜਿਹੜੀ ਸ਼ੇਰ ਬਟਾਲੀਅਨ ਹੁੰਦੀ ਹੈਗੀ ਉਹਦੇ ਵੀ ਮੁਖੀ ਬਣਾ ਦਿੰਦੇ ਨੇਗੇ ਮਹਾਰਾਜਾ ਰਣਜੀਤ ਸਿੰਘ ਜੀ ਹਰੀ ਸਿੰਘ ਨਲੂਏ ਨੂੰ ਉਸ ਤੋਂ ਬਾਅਦ ਜੰਗਾਂ ਦਾ ਸਿਲਸਿਲਾ ਸਟਾਰਟ ਹੋ ਜਾਂਦਾ ਜੰਮੂ ਕਸ਼ਮੀਰ ਜਮਰਾਉਤ ਪੇਸ਼ਾਵਰ ਕਟਕ ਜਿੱਥੇ ਵੀ ਮਹਾਰਾਜਾ ਰਣਜੀਤ ਸਿੰਘ ਜੀ ਦਾ ਇਹ ਜਰਨੈਲ ਜਾਂਦਾਗਾ ਤਾਂ ਉਥੇ ਜਿੱਤ ਪ੍ਰਾਪਤ ਕਰਕੇ ਆਉਂਦਾ ਅੱਜ ਤੱਕ ਹਰੀ ਸਿੰਘ ਨਲਵਾ ਕਦੇ ਵੀ ਨਹੀਂ ਹਾਰੇ ਹਰੀ ਸਿੰਘ ਨਲਵਾ ਜੀ 2 ਸਾਲ ਤੱਕ ਕਸ਼ਮੀਰ ਦੇ ਗਵਰਨਰ ਵੀ ਰਹੇ ਜਿਹੜਾ ਮੁਗਲ ਇੰਡੀਆ ਦੇ ਵਿੱਚ ਆਉਂਦੇ ਸੀ ਸਭ ਤੋਂ ਪਹਿਲਾਂ ਉਹ ਜਿਹੜੇ ਹਿੰਦੂ ਸੇ ਇਥੋਂ ਦੇ ਉਹਨਾਂ ਨੂੰ ਆਪਣੇ ਧਰਮ ਦੇ ਵਿੱਚ ਕਨਵਰਟ ਕਰ ਲੈਂਦੇ ਸੀ ਮੁਸਲਮਾਨ ਬਣਾ ਲੈਂਦੇ ਸੀ ਤੇ ਜਦੋਂ ਉਥੋਂ ਦੇ ਗਵਰਨਰ ਬਣਦੇ ਨੇ ਜਿੱਤ ਲੈਂਦੇ ਨੇ ਕਸ਼ਮੀਰ ਨੂੰ ਉਥੇ ਜਾ ਕੇ ਅਨਾਉਂਸਮੈਂਟ ਕਰਾਉਂਦੇ ਨੇ ਕਿ ਜੇ ਕੋਈ ਵੀ ਇਨਸਾਨ ਆਪਣਾ ਧਰਮ ਬਦਲਣਾ ਚਾਹੁੰਦਾ ਉਹਨਾਂ ਤੱਕੇ ਨਾਲ ਮੁਸਲਮਾਨ ਬਣਾਇਆ ਗਿਆਗਾ ਤਾਂ ਉਹ ਦੁਬਾਰਾ ਹ ਬਣ ਸਕਦਾ ਉਹਨੂੰ ਖੁੱਲੀ ਆਜ਼ਾਦੀ ਆ ਉਸ ਟਾਈਮ ਦੇ ਵਿੱਚ ਇੱਕ ਦਿਨ ਦੇ ਵਿੱਚ 40000 ਲੋਕਾਂ ਨੇ ਆਪਣਾ ਧਰਮ ਪਰਿਵਰਤਨ ਕੀਤਾ Hindu ਬਣ ਕੇ ਉਹ ਵਾਪਸ ਜਿਹੜੇ ਡਰਦੇ ਕਾਰਨ ਮੁਸਲਮਾਨ ਬਣ ਗਏ ਸੀ ਮੁਗਲਾਂ ਦੇ ਕਾਰਨ ਤੋਂ ਉਸ ਤੋਂ ਬਾਅਦ ਆਪਣਾ ਮੂੰਹ ਕਰ ਲੈਂਦੇ ਨੇ ਜਮਰੌਤਵਾਲਾ ਕਿਉਂਕਿ ਜਿੰਨੇ ਵੀ ਹਮਲਾਵਰ ਆਉਂਦੇ ਸੀਗੇ ਭਾਰਤ ਦੇ ਉੱਤੇ ਪੰਜਾਬ ਦੇ ਉੱਤੇ ਹਮਲਾ ਕਰਨ ਲਈ ਉਹ ਦਰਬਾਹ ਖੈਬਰ ਤੋਂ ਆਉਂਦੇ ਸੀਗੇ ਤਾਂ ਹਰੀ ਸਿੰਘ ਜੀ ਨੇ ਸੋਚਿਆ ਜੇ ਇਸ ਕਿਲੇ ਤੇ ਹੀ ਆਪਣਾ ਕਬਜ਼ਾ ਕਰ ਲਈ ਤਾਂ ਕੌਣ ਆਏਗਾ ਭਾਰਤ ਤੇ ਹਮਲਾ ਕਰਨ ਵਾਸਤੇ ਜਿੰਨਾ ਟਾਈਮ ਹਰੀ ਸਿੰਘ ਨਲੂਆ ਜੀ ਦਾ ਜਮਰਾਉ ਦੇ ਕਿਲੇ ਤੇ ਕਬਜ਼ਾ ਰਿਹਾ ਤੁਸੀਂ ਯਕੀਨ ਮੰਨਿਓ ਕਿਸੇ ਦੀ ਜ਼ਰਤ ਨਹੀਂ ਪਈ ਭਾਰਤ ਪੰਜਾਬ ਤੇ ਹਮਲਾ ਕਰਨ ਸੀ ਤੁਹਾਨੂੰ ਮੈਂ ਇੱਕ ਕਹਾਣੀ ਸੁਣਾਉਣਾਗਾ ਪਠਾਨ ਸੀਗਾ ਇੱਕ ਬਹੁਤ ਮਸ਼ਹੂਰ ਪਠਾਨ ਸੀ ਬੜਾ ਬਹਾਦਰ ਪਠਾਨ ਸੀ ਜੀ ਦਾ ਨਾਮ ਸੀ ਗੁਲਫਾਮ ਉਹ ਪੱਜ ਕੇ ਆਪਣੀ ਵਾਈਫ ਦੇ ਕੋਲ ਜਾਂਦਾ ਕਿ ਕਿ ਆਪਣਾ ਜਿੰਨਾ ਵੀ ਸਮਾਨ ਆ ਉਹ ਪੈਕ ਕਰ ਲਾ ਆਪਾਂ ਪਿੰਡ ਛੱਡ ਕੇ ਚੱਲਿਆਂ ਉਹ ਕਹਿੰਦੀ ਕੀ ਗੱਲ ਹੋ ਗਈ ਉਹ ਕਹਿੰਦਾ ਮੈਂ ਤੈਨੂੰ ਰਸਤੇ ਦੇ ਦਿੱਤ ਤੂੰ ਛੱਡ ਗੱਲ ਨੂੰ ਤੂੰ ਪਹਿਲਾਂ ਆਪਾਂਥੋਂ ਚੱਲੀਏ ਉਹ ਕਹਿੰਨੀ ਪਹਿਲਾਂ ਗੱਲ ਦੱਸੋ ਉਹ ਕਹਿੰਦਾ ਵੀ ਨਲੂਆ ਆ ਰਿਹਾਗਾ ਆਪਾਂ ਤਾਂ ਮਾਰ ਦੂ ਉਹ ਐ ਕਰ ਦੋ ਆਪਾਂ ਚੱਲੀਏ ਤੇ ਉਹਦੀ ਵਾਈਫ ਕਹਿੰਦੀ ਹੈ ਕਿ ਮੈਂ ਤਾਂ ਸੁਣਿਆ ਸੀ ਕਿ ਤੁਸੀਂ ਬੜੇ ਬਹਾਦਰ ਹੋ ਮੈਂ ਤਾਂ ਸੁਣਿਆ ਸੀ ਤੁਸੀਂ ਪਹਾੜ ਹਲਾ ਦਿੰਦੇ ਹੋ ਤੁਸੀਂ ਤਾਂ ਸੈਨਾ ਦੇ ਸੈਨਾ ਡਰਾ ਦੇ ਦਿੰਦੇ ਹੋ ਤੋਡੇ ਤੋਂ ਫੌਜੀ ਡਰਦੇ ਨੇ ਤੁਹਾਡੇ ਤੋਂ ਦੇਸ਼ ਡਰਦੇ ਨੇਗੇ ਉਹ ਕਹਿੰਦਾ ਵੀ ਮੈਂ ਦੁਨੀਆ ਫੇਰ ਹਲਾ ਲੂੰਗਾ ਮੈਂ ਪਹਾੜ ਫੇਰ ਹਲਾ ਲੂੰਗਾ ਉਹ ਨਲੂਆ ਉਹਦਾ ਨਾਮ ਸੁਣ ਕੇ ਮੇਰੇ ਸਰੀਰ ਨੂੰ ਕੰਪਨੀ ਚੜ ਜਾਂਦੀ ਆ ਉਹ ਤਲਵਾਰ ਚਲਾਉਂਦਾ ਜਦੋਂ ਹਵਾ ਆਪਣਾ ਰੁੱਖ ਬਦਲ ਲੈਂਦੀ ਆ ਤੇ ਤੂੰ ਚੱਲ ਇੱਥੋਂ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵੱਡੇ ਤੋਂ ਵੱਡੇ ਖੱਬੀ ਖਾਨ ਵੀ ਹਰੀ ਸਿੰਘ ਨਲੂਆ ਤੋਂ ਡਰਦੇ